ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਕਰੇਲੇ ਬਣਾਉਂਦੇ ਆ, ਭਰਵਾਂ ਕਰੇਲੇ। ਕਰੇਲਿਆਂ ਦੀਆਂ ਛਿੱਲਾਂ ਉਤਾਰ ਲੈਂਦੇ ਆਪਾਂ। ਕਰੇਲੇ ਛਿੱਲ ਲਏ ਆ, ਹੁਣ ਆਪਾਂ ਇਹਨਾਂ ਨੂੰ ਧੋ ਕੇ ਤੇ ਸੁੱਕਣੇ ਪਾ ਦਿੰਨੇ ਆ। ਧੁੱਪੇ ਇਹਨਾਂ ਨੂੰ ਪਾਉਣਾ ਜ਼ਰੂਰੀ ਹੁੰਦਾ ਨਾ, ਥੋੜ੍ਹਾ ਜਿਹਾ ਇਹਨਾਂ ਦੀ ਕੜਵਾਹਟ ਖਤਮ ਹੋ ਜਾਂਦੀ ਆ ਤੇ ਨਾਲੇ ਤੇਲ ਵੀ ਘੱਟ ਲੈਂਦੇ ਆ ਫਿਰ। ਕਰੇਲੇ ਆਪਾਂ ਧੁੱਪੇ ਸੁਕਾ ਲਏ ਆ। ਇਹਨਾਂ ਨੂੰ ਜਿੰਨਾ ਸੁਕਾਓ ਉਨਾ ਹੀ ਚੰਗਾ ਹੁੰਦਾ। ਚਲੋ ਆਪਣੇ ਟਾਈਮ ਦੇ ਹਿਸਾਬ ਨਾਲ ਜਿੰਨਾ ਕੁ ਆਪਣੇ ਕੋਲ ਟਾਈਮ ਹੈਗਾ ਉਨਾ ਆਪਾਂ ਸੁਕਾ ਲੈਂਦੇ ਹਾਂ। ਅਤੇ ਆਪਾਂ ਇਹਦੇ ਵਾਸਤੇ ਮਸਾਲਾ ਤਿਆਰ ਕਰਦੇ ਹਾਂ। ਲਸਣ, ਪਿਆਜ਼, ਹਰੀ ਮਿਰਚ, ਨਮਕ, ਥੋੜ੍ਹੀ ਜਿਹੀ ਕੁੱਟੀ ਹੋਈ ਲਾਲ ਮਿਰਚ, ਧਨੀਆ ਪਾਊਡਰ, ਗਰਮ ਮਸਾਲਾ, ਹਲਦੀ। ਹੁਣ ਇਹਨੂੰ ਕੁੱਟ ਕੇ ਪੇਸਟ ਤਿਆਰ ਕਰ ਲੈਂਦੇ ਹਾਂ।
ਮਸਾਲਾ ਆਪਣਾ ਕੁੱਟਿਆ ਗਿਆ। ਹੁਣ ਇੱਕ ਸਾਈਡ ਆਪਾਂ ਤੇਲ ਗਰਮ ਧਰ ਦਿੰਦੇ ਹਾਂ ਅਤੇ ਨਾਲ ਹੀ ਆਪਾਂ ਕਰੇਲਿਆਂ ਦੇ ਵਿੱਚ ਮਸਾਲਾ ਭਰ ਲੈਂਦੇ ਹਾਂ। ਆਪਾਂ ਚਮਚ ਦੇ ਨਾਲ ਇਹਨਾਂ ਦੇ ਵਿੱਚ ਮਸਾਲਾ ਭਰ ਲੈਂਦੇ ਹਾਂ। ਕਰੇਲੇ ਆਪਾਂ ਹੋਰ ਵੀ ਜ਼ਿਆਦਾ ਸੁਕਾ ਸਕਦੇ ਹਾਂ, ਕਿਉਂਕਿ ਮੇਰੇ ਕੋਲ ਟਾਈਮ ਥੋੜ੍ਹਾ ਸੀਗਾ। ਆਪਾਂ ਦੋ ਘੰਟੇ ਵਾਸਤੇ ਵੀ ਇਹਨਾਂ ਨੂੰ ਸੁਕਾ ਸਕਦੇ ਹਾਂ। ਜਿੰਨੇ ਸੁੱਕਣਗੇ ਉਨੇ ਤੇਲ ਘੱਟ ਲੈਂਦੇ ਆ। ਆਪਾਂ ਇਸੇ ਤਰ੍ਹਾਂ ਹੀ ਸਾਰੇ ਕਰੇਲੇ ਭਰ ਲੈਂਦੇ ਹਾਂ। ਕਰੇਲਿਆਂ ਦੇ ਵਿੱਚ ਮਸਾਲਾ ਭਰਿਆ ਗਿਆ ਆਪਣਾ। ਹੁਣ ਆਪਾਂ ਇਹਨਾਂ ਨੂੰ ਤੇਲ ਦੇ ਵਿੱਚ ਫਰਾਈ ਕਰ ਲੈਂਦੇ ਹਾਂ। ਸਲੋ ਸਲੋ ਅੱਗ 'ਤੇ ਆਪਾਂ ਬਣਾਵਾਂਗੇ ਇਹਨਾਂ ਨੂੰ। ਹੁਣ ਇੱਕ ਸਾਈਡ ਤੋਂ ਕਰੇਲੇ ਬਣ ਗਏ ਆਪਣੇ। ਇਹਨਾਂ ਨੂੰ ਆਪਾਂ ਇਹਨਾਂ ਦੀ ਸਾਈਡ ਚੇਂਜ ਕਰ ਦਿੰਨੇ ਆ। ਇਸੇ ਤਰ੍ਹਾਂ ਆਪਾਂ ਉਲਟ ਪੁਲਟ ਕਰਕੇ ਕਰੇਲੇ ਬਣਾਵਾਂਗੇ।
ਕਿਉਂਕਿ ਸਲੋ ਸਲੋ ਅੱਗ ਤੇ ਭੁੰਨਣ ਨਾਲ ਥੋੜ੍ਹਾ ਜਿਹਾ ਟਾਈਮ ਲੈਂਦੇ ਆ ਇਹ। ਇੱਕ ਤਾਂ ਇਹ ਜਲਦੀ ਜ਼ਿਆਦਾ ਤੇਜ਼ ਅੱਗ ਤੇ ਭੁੰਨਾਂਗੇ ਸੜ ਜਾਣਗੇ, ਤੇ ਦੂਸਰੀ ਗੱਲ ਇਹ ਕੌੜੇ ਬਣਦੇ ਆ ਫਿਰ। ਸਲੋ ਸਲੋ ਅੱਗ ਤੇ ਥੋੜ੍ਹਾ ਜਿਹਾ ਕੜਵਾਹਟ ਇਹਨਾਂ ਦੀ ਖਤਮ ਹੋ ਜਾਂਦੀ। ਕਰੇਲੇ ਆਪਣੇ ਬਣ ਗਏ ਆ। ਤੁਸੀਂ ਵੀ ਇਸ ਤਰੀਕੇ ਨਾਲ ਕਰੇਲੇ ਬਣਾਉਣੇ ਟਰਾਈ ਜ਼ਰੂਰ ਕਰਿਓ। ਨਾਲੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਦਿਆ ਕਰਿਓ, ਨਾਲੇ ਲਾਈਕ ਕਰੋ, ਸ਼ੇਅਰ ਕਰੋ।